ਇੱਕ ਵਾਰ ਦੀ ਗੱਲ ਹੈ, ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਮਿਹਨਤੀ ਕਿਸਾਨ ਰਹਿੰਦਾ ਸੀ। ਹਰ ਸਵੇਰ ਉਹ ਬਹੁਤ ਜਲਦੀ ਉੱਠਦਾ ਸੀ ਅਤੇ ਦੂਰ ਦੇ ਖੂਹ ਤੋਂ ਪੀਣ ਵਾਲਾ ਪਾਣੀ ਲਿਆਉਣ ਲਈ ਬਹੁਤ ਦੂਰ ਤੁਰਦਾ ਸੀ। ਉਹ ਦੋ ਮਿੱਟੀ ਦੇ ਘੜੇ ਲੈ ਕੇ ਜਾਂਦਾ ਸੀ। ਉਹ ਉਹਨਾਂ ਨੂੰ ਇੱਕ ਲੱਕੜ ਦੀ ਸੋਟੀ ਦੇ ਸਿਰਿਆਂ ਨਾਲ ਬੰਨ੍ਹਦਾ ਸੀ ਅਤੇ ਸੋਟੀ ਨੂੰ ਆਪਣੇ ਮੋਢਿਆਂ ਤੇ ਰੱਖਦਾ ਸੀ। ਇੱਕ ਘੜਾ ਸੰਪੂਰਨ ਸੀ। ਦੂਜੇ ਘੜੇ ਦੇ ਪਾਸੇ ਇੱਕ ਛੋਟੀ ਜਿਹੀ ਦਰਾੜ ਸੀ ਅਤੇ ਤਿੜਕਿਆ ਹੋਇਆ ਸੀ। ਉਸ ਦਰਾੜ ਕਾਰਨ ਕਿਸਾਨ ਦੇ ਘਰ ਪਹੁੰਚਣ ਤੋਂ ਪਹਿਲਾਂ ਹੀ ਅੱਧਾ ਪਾਣੀ ਲੀਕ ਹੋ ਜਾਂਦਾ ਸੀ। ਸੰਪੂਰਨ ਘੜਾ ਆਪਣੇ ਆਪ ਤੇ ਮਾਣ ਕਰਦਾ ਸੀ, ਪਰ ਹਰ ਰੋਜ਼ ਉਹ ਤਿੜਕੇ ਘੜੇ ਦਾ ਮਜ਼ਾਕ ਉਡਾਉਂਦਾ ਸੀ। ਇੱਕ ਸਵੇਰ ਸੰਪੂਰਨ ਘੜੇ ਨੇ ਤਿੜਕੇ ਘੜੇ ਵੱਲ ਦੇਖਿਆ ਅਤੇ ਹੌਲੀ ਜਿਹੀ ਕਿਹਾ, ਤੂੰ ਦੇਖ, ਤੂੰ ਬੇਕਾਰ ਹੈ। ਤੇਰਾ ਅੱਧਾ ਪਾਣੀ ਹਮੇਸ਼ਾ ਸਾਡੇ ਘਰ ਪਹੁੰਚਣ ਤੋਂ ਪਹਿਲਾਂ ਹੀ ਖਤਮ ਹੋ ਜਾਂਦਾ ਹੈ। ਤਿੜਕੇ ਘੜੇ ਨੇ ਕੋਈ ਜਵਾਬ ਨਹੀਂ ਦਿੱਤਾ। ਉਹ ਚੁੱਪ ਰਿਹਾ, ਆਪਣੀ ਉਦਾਸੀ ਨੂੰ ਛੁਪਾਉਂਦਾ ਰਿਹਾ। ਦਿਨੋਂ ਦਿਨ ਉਹੀ ਗੱਲ ਹੋਈ। ਸੰਪੂਰਨ ਘੜਾ ਛੇੜਦਾ ਰਿਹਾ। ਤਿੜਕਾ ਘੜਾ ਚੁੱਪ ਰਿਹਾ। ਹੌਲੀ-ਹੌਲੀ ਤਿੜਕਾ ਘੜਾ ਬੇਕਾਰ ਮਹਿਸੂਸ ਕਰਨ ਲੱਗਾ। ਇੱਕ ਦਿਨ ਉਹ ਆਪਣੀਆਂ ਭਾਵਨਾਵਾਂ ਨੂੰ ਹੋਰ ਕਾਬੂ ਨਹੀਂ ਕਰ ਸਕਿਆ। ਕਿਸਾਨ ਨੂੰ ਫੁਸਫੁਸਾਉਂਦੇ ਹੋਏ ਹੰਝੂ ਉਸਦੇ ਪਾਸੇ ਵਹਿ ਗਏ। ਮੈਨੂੰ ਮਾਫ਼ ਕਰਨਾ, ਕਿਸਾਨ ਨੇ ਹੌਲੀ ਜਿਹੀ ਇਸ ਵੱਲ ਦੇਖਿਆ। ਤੂੰ ਕਿਉਂ ਰੋ ਰਿਹਾ ਹੈ ਮੇਰੇ ਦੋਸਤ? ਉਸਨੇ ਹੌਲੀ ਜਿਹੀ ਪੁੱਛਿਆ। ਤਿੜਕੇ ਘੜੇ ਨੇ ਕੰਬਦੀ ਆਵਾਜ਼ ਵਿੱਚ ਕਿਹਾ, ਕਿਉਂਕਿ ਮੈਂ ਟੁੱਟ ਗਿਆ ਹਾਂ। ਮੇਰੇ ਵਿੱਚ ਇੱਕ ਦਰਾੜ ਹੈ। ਹਰ ਰੋਜ਼ ਮੈਂ ਅੱਧਾ ਪਾਣੀ ਗੁਆ ਦਿੰਦਾ ਹਾਂ। ਮੇਰੇ ਕਾਰਨ ਤੁਹਾਡੀ ਮਿਹਨਤ ਬਰਬਾਦ ਹੋ ਜਾਂਦੀ ਹੈ। ਫਿਰ ਵੀ ਤੁਸੀਂ ਮੈਨੂੰ ਕਦੇ ਝਿੜਕਦੇ ਨਹੀਂ। ਮੈਨੂੰ ਆਪਣੇ ਆਪ ਤੇ ਸ਼ਰਮ ਆਉਂਦੀ ਹੈ। ਕਿਰਪਾ ਕਰਕੇ ਮੈਨੂੰ ਮਾਫ਼ ਕਰੋ। ਕਿਸਾਨ ਮੁਸਕਰਾਇਆ ਤੇ ਪਿਆਰ ਨਾਲ ਕਿਹਾ, ਉਹ ਕੀ ਇਹੀ ਤੁਹਾਨੂੰ ਉਦਾਸ ਕਰਦਾ ਹੈ? ਚਿੰਤਾ ਨਾ ਕਰੋ। ਕੱਲ੍ਹ ਮੈਂ ਤੁਹਾਨੂੰ ਕੁਝ ਦਿਖਾਵਾਂਗਾ ਅਤੇ ਉਸ ਤੋਂ ਬਾਅਦ ਤੁਸੀਂ ਦੁਬਾਰਾ ਕਦੇ ਵੀ ਬੇਕਾਰ ਮਹਿਸੂਸ ਨਹੀਂ ਕਰੋਗੇ। ਅਗਲੇ ਦਿਨ ਕਿਸਾਨ ਰੋਜ਼ ਵਾਂਗ ਦੋਵੇਂ ਘੜੇ ਚੁੱਕ ਕੇ ਖੂਹ ਤੋਂ ਪਾਣੀ ਲੈਣ ਗਿਆ। ਵਾਪਸ ਆਉਂਦੇ ਸਮੇਂ ਉਸਨੇ ਹੌਲੀ ਜਿਹੀ ਕਿਹਾ, ਅੱਜ ਮੈਂ ਚਾਹੁੰਦਾ ਹਾਂ ਕਿ ਤੁਸੀਂ ਸੜਕ ਦੇ ਕਿਨਾਰੇ ਧਿਆਨ ਨਾਲ ਦੇਖੋ। ਤਿੜਕੇ ਹੋਏ ਘੜੇ ਨੇ ਹੇਠਾਂ ਦੇਖਿਆ। ਹੈਰਾਨੀ ਦੀ ਗੱਲ ਹੈ ਕਿ ਰਸਤੇ ਦੇ ਕਿਨਾਰੇ ਸੁੰਦਰ ਫੁੱਲ ਖਿੜ ਰਹੇ ਸਨ। ਲਾਲ, ਪੀਲੇ ਅਤੇ ਗੁਲਾਬੀ ਫੁੱਲ ਸਵੇਰ ਦੀ ਹਵਾ ਵਿੱਚ ਹੌਲੀ-ਹੌਲੀ ਝੂਲ ਰਹੇ ਸਨ। ਕਈ ਦਿਨਾਂ ਵਿੱਚ ਪਹਿਲੀ ਵਾਰ ਤਿੜਕੇ ਹੋਏ ਘੜੇ ਨੂੰ ਆਪਣੀ ਉਦਾਸੀ ਭੁੱਲ ਗਈ। ਉਸਨੇ ਸੁੰਦਰਤਾ ਦੀ ਪ੍ਰਸ਼ੰਸਾ ਕੀਤੀ ਅਤੇ ਥੋੜ੍ਹੀ ਖੁਸ਼ੀ ਮਹਿਸੂਸ ਕੀਤੀ। ਪਰ ਜਦੋਂ ਉਹ ਘਰ ਪਹੁੰਚੇ ਤਾਂ ਉਸਨੇ ਦੁਬਾਰਾ ਦੇਖਿਆ ਕਿ ਉਸਦਾ ਅੱਧਾ ਪਾਣੀ ਖਤਮ ਹੋ ਗਿਆ ਸੀ। ਤਿੜਕੇ ਘੜੇ ਦਾ ਦਿਲ ਡੁੱਬ ਗਿਆ। ਉਹ ਉਹਨਾਂ ਫੁੱਲਾਂ ਨੂੰ ਦੇਖ ਕੇ ਵੀ ਉਦਾਸੀ ਨਾਲ ਫੁਸਫੁਸਾਇਆ, ਮੇਰੇ ਕਾਰਨ ਅੱਜ ਵੀ ਤੁਹਾਡੀ ਮਿਹਨਤ ਬਰਬਾਦ ਹੋ ਗਈ ਹੈ। ਮੈਂ ਅਜੇ ਵੀ ਤੁਹਾਡੇ ਲਈ ਪਾਣੀ ਦਾ ਪੂਰਾ ਘੜਾ ਨਹੀਂ ਲਿਆ ਸਕਿਆ। ਕਿਸਾਨ ਨੇ ਘੜੇ ਹੇਠਾਂ ਰੱਖੇ ਅਤੇ ਮੁਸਕਰਾਇਆ ਅਤੇ ਹੌਲੀ ਜਿਹੀ ਕਿਹਾ, ਨਹੀਂ ਮੇਰੇ ਛੋਟੇ ਦੋਸਤ, ਤੁਸੀਂ ਅਜੇ ਤੱਕ ਸਮਝ ਨਹੀਂ ਪਾਏ। ਕੀ ਤੁਸੀਂ ਕੁਝ ਧਿਆਨ ਨਹੀਂ ਦਿੱਤਾ? ਸੜਕ ਕਿਨਾਰੇ ਫੁੱਲ ਸਿਰਫ ਤੁਹਾਡੇ ਪਾਸੇ ਸਨ, ਦੂਜੇ ਘੜੇ ਦੇ ਪਾਸੇ ਨਹੀਂ।
ਤਿੜਕਿਆ ਹੋਇਆ ਘੜਾ ਹੈਰਾਨ ਹੋਇਆ, ਕਿਉਂ? ਉਹ ਸਿਰਫ ਮੇਰੇ ਪਾਸੇ ਹੀ ਕਿਉਂ ਹਨ? ਉਸਨੇ ਹੌਲੀ ਜਿਹੀ ਪੁੱਛਿਆ। ਕਿਸਾਨ ਦੀ ਮੁਸਕਰਾਹਟ ਹੋਰ ਵਧ ਗਈ, ਕਿਉਂਕਿ ਮੈਂ ਤੁਹਾਡੀ ਦਰਾੜ ਬਾਰੇ ਚੰਗੀ ਤਰ੍ਹਾਂ ਜਾਣਦਾ ਹਾਂ। ਇਸੇ ਲਈ ਕਈ ਮਹੀਨੇ ਪਹਿਲਾਂ ਮੈਂ ਤੁਹਾਡੇ ਰਸਤੇ ਦੇ ਕਿਨਾਰੇ ਫੁੱਲਾਂ ਦੇ ਬੀਜ ਲਗਾਏ ਸਨ। ਹਰ ਰੋਜ਼ ਜਦੋਂ ਅਸੀਂ ਘਰ ਵਾਪਸ ਜਾਂਦੇ ਸੀ, ਤੁਸੀਂ ਉਹਨਾਂ ਬੀਜਾਂ ਨੂੰ ਬਿਨਾਂ ਜਾਣੇ ਪਾਣੀ ਦਿੰਦੇ ਸੀ ਅਤੇ ਹੁਣ ਤੁਹਾਡੇ ਕਾਰਨ ਪੂਰੀ ਸੜਕ ਸੁੰਦਰ ਫੁੱਲਾਂ ਨਾਲ ਭਰੀ ਹੋਈ ਹੈ। ਉਦਾਸੀ ਦੇ ਤਿੜਕੇ ਹੋਏ ਘੜੇ ਦੇ ਹੰਝੂ ਖੁਸ਼ੀ ਦੇ ਹੰਝੂਆਂ ਵਿੱਚ ਬਦਲ ਗਏ। ਪਹਿਲੀ ਵਾਰ ਉਸ ਨੂੰ ਖਾਸ ਮਹਿਸੂਸ ਹੋਇਆ। ਕਿਸਾਨ ਨੇ ਘੜੇ ਵੱਲ ਪਿਆਰ ਨਾਲ ਦੇਖਿਆ ਅਤੇ ਕਿਹਾ, ਦੇਖੋ, ਤੁਸੀਂ ਸੋਚਿਆ ਸੀ ਕਿ ਤੁਹਾਡੀ ਕਮਜ਼ੋਰੀ ਨੇ ਤੁਹਾਨੂੰ ਬੇਕਾਰ ਬਣਾ ਦਿੱਤਾ ਹੈ। ਪਰ ਤੁਹਾਡੀ ਕਮਜ਼ੋਰੀ ਸਾਰਿਆਂ ਲਈ ਸੁੰਦਰਤਾ ਅਤੇ ਖੁਸ਼ੀ ਲਿਆਈ ਹੈ। ਤੁਸੀਂ ਕਿਸੇ ਤੋਂ ਘੱਟ ਨਹੀਂ ਹੋ। ਤੁਸੀਂ ਆਪਣੇ ਆਪ ਵਿੱਚ ਸੰਪੂਰਨ ਹੋ। ਦੋਸਤੋ, ਇਸ ਦੁਨੀਆ ਵਿੱਚ ਕੋਈ ਵੀ ਸੰਪੂਰਨ ਨਹੀਂ ਹੈ। ਸਾਡੇ ਸਾਰਿਆਂ ਵਿੱਚ ਕਮੀਆਂ ਹਨ। ਸਾਡੇ ਸਾਰਿਆਂ ਵਿੱਚ ਤਰੇੜਾਂ ਹਨ। ਪਰ ਕਈ ਵਾਰ ਜਿਨ੍ਹਾਂ ਚੀਜ਼ਾਂ ਨੂੰ ਅਸੀਂ ਆਪਣੀਆਂ ਕਮਜ਼ੋਰੀਆਂ ਵਜੋਂ ਦੇਖਦੇ ਹਾਂ, ਉਹ ਸਾਡੀ ਤਾਕਤ ਬਣ ਸਕਦੀਆਂ ਹਨ, ਜੇਕਰ ਅਸੀਂ ਉਹਨਾਂ ਨੂੰ ਦੇਖਣ ਦਾ ਤਰੀਕਾ ਬਦਲਦੇ ਹਾਂ। ਤਿੜਕੇ ਹੋਏ ਹਿੱਸੇ ਵਾਂਗ ਤੁਹਾਡੀਆਂ ਕਮੀਆਂ ਵੀ ਕੁਝ ਸੁੰਦਰ ਬਣਾ ਸਕਦੀਆਂ ਹਨ।